ਅੱਗੇ ਮੋਟਰਸਾਈਕਲ ਵਾਲਾ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਹਾਂ,
ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ।
ਗੋਲੀ।
ਉਹ ਉਹ ਗੋਲੀ ਮਾਰੀ, ਆ ਦੌੜਿਆ ਬੰਦਾ।
ਅੱਗੇ ਮੋਟਰਸਾਈਕਲ ਵਾਲਾ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਹਾਂ,
ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ।
ਗੋਲੀ।
ਉਹ ਉਹ ਗੋਲੀ ਮਾਰੀ, ਆ ਦੌੜਿਆ ਬੰਦਾ।
ਅੱਗੇ ਮੋਟਰਸਾਈਕਲ ਵਾਲਾ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਹਾਂ,
ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ।
ਗੋਲੀ।
ਉਹ ਉਹ ਗੋਲੀ ਮਾਰੀ, ਆ ਦੌੜਿਆ ਬੰਦਾ।
ਅੱਗੇ ਮੋਟਰਸਾਈਕਲ ਵਾਲਾ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਹਾਂ,
ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ।
ਗੋਲੀ।
ਉਹ ਉਹ ਗੋਲੀ ਮਾਰੀ, ਆ ਦੌੜਿਆ ਬੰਦਾ।
ਅੱਗੇ ਮੋਟਰਸਾਈਕਲ ਵਾਲਾ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਹਾਂ,
ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ।
ਗੋਲੀ।
ਉਹ ਉਹ ਗੋਲੀ ਮਾਰੀ, ਆ ਦੌੜਿਆ ਬੰਦਾ।
ਅੱਗੇ ਮੋਟਰਸਾਈਕਲ ਵਾਲਾ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਪੰਜਾਬ ਦੇ ਵਿੱਚ ਵੱਡਾ ਕਾਂਡ ਹੋਇਆ ਹੈ, ਦਿਨ ਦਿਹਾੜੇ ਵੱਡਾ ਕਾਂਡ ਹੋਇਆ। ਇੱਕ ਬੰਦੇ ਨੂੰ ਗੋਲੀ ਮਾਰ ਦਿੱਤੀ ਗਈ, ਜਿਸ ਦੀ ਕਿ ਇਹ ਸੀਸੀਟੀਵੀ ਸਾਹਮਣੇ ਆਈ ਹੈ। ਬੱਸ ਦੇ ਵਿੱਚੋਂ ਬੰਦਾ ਉਤਰਦਾ ਹੈ ਤਾਂ ਮਗਰ ਹੀ ਉਸਦੇ ਹਮਲਾਵਰ ਹੁੰਦਾ ਹੈ, ਜੋ ਕਿ ਅ, ਸਿੱਧਾ ਫਾਇਰ ਕੱਢਦਾ ਹੈ ਉਸਦੇ, ਤਾਂ ਗੋਲੀ ਮਾਰ ਕੇ ਫਰਾਰ ਹੋ ਜਾਂਦਾ ਹੈ। ਤਾਂ ਇਹ ਸੀਸੀਟੀਵੀ ਸਾਹਮਣੇ ਆਈ ਹੈ, ਦੇਖ ਸਕਦੇ ਹੋ ਅ, ਬੱਸ ਰੁਕੀ ਹੋਈ ਹੈ। ਪਹਿਲਾਂ ਇੱਕ ਅ, ਬੰਦਾ ਉਸਦੇ ਵਿੱਚੋਂ ਉਤਰਦਾ ਹੈ ਤਾਂ ਉਸਦੇ ਮਗਰ ਹੀ ਅ, ਦੂਸਰਾ ਬੰਦਾ ਵੀ ਉਤਰਦਾ ਹੈ, ਜੋ ਕਿ ਸਿੱਧਾ ਫਾਇਰ ਮਾਰ ਦਿੰਦਾ ਹੈ, ਤਾਂ ਗੋਲੀ ਮਾਰ ਕੇ ਉੱਥੋਂ ਅ, ਫਰਾਰ ਹੋ ਜਾਂਦਾ ਹੈ। ਤਾਂ ਇਸ ਬੰਦੇ ਦੇ ਅ, ਢਿੱਡ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਸ ਦੀ ਸੀਸੀਟੀਵੀ ਸਾਹਮਣੇ ਆਈ ਹੈ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅ, ਬੱਸ ਦੇ ਵਿੱਚ ਦੋਵੇਂ ਸਵਾਰ ਸੀਗੇ। ਪਹਿਲਾਂ ਜਦੋਂ ਇੱਕ ਬੰਦਾ ਉਤਰਦਾ ਹੈ, ਉਸ ਦੇ ਮਗਰ ਹੀ ਹਮਲਾਵਰ ਉਤਰਦਾ ਹੈ, ਤਾਂ ਜਿਵੇਂ ਹੀ ਅ, ਉਸ ਨੂੰ ਗੋਲੀ ਮਾਰ ਦਿੰਦਾ ਹੈ ਉਤਰਦੇ ਸਾਰ ਹੀ। ਦੇਖ ਸਕਦੇ ਹੋ ਦੇਖ ਸਕਦੇ ਹੋ ਇਹ ਸੀਸੀਟੀਵੀ ਹੁਣ ਵ- ਸਾਹਮਣੇ ਆਈ ਹੈ। ਪੰਜਾਬ ਦੇ ਵਿੱਚ ਦਿਨ ਦਿਹਾੜੇ ਕਾਂਡ ਹੋਇਆ ਹੈ, ਜਿੱਥੇ ਦਹਿਲ ਉੱਠੇ ਨੇ ਇੱਥੋਂ ਦੇ ਲੋਕ, ਇਲਾਕੇ ਦੇ ਲੋਕ ਕੀ ਅ, ਦਿਨ ਦਿਹਾੜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੇਖੌਫ ਹੋ ਕੇ ਬੰਦਾ ਆਂਦਾ ਹੈ, ਜੋ ਕਿ ਬੱਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋਵੇਂ ਸਵਾਰ ਸੀਗੇ। ਤਾਂ ਦੋਵੇਂ ਅ, ਅ, ਰੰਜਿਸ਼ ਕੀ ਹੋਈ, ਵਿਵਾਦ ਕੀ ਹੋਇਆ, ਇਸ ਦਾ ਤਾਂ ਅਜੇ ਅ, ਖੁਲਾਸਾ ਨਹੀਂ ਹੋ ਸਕਿਆ। ਪਰ ਜਿਵੇਂ ਹੀ ਉਹ ਬੱਸ ਦੇ ਵਿੱਚੋਂ ਉਤਰਦਾ ਹੈ, ਥੱਲੇ ਅ, ਉਤਰਦਾ ਹੈ, ਤਾਂ ਦੂਸਰਾ ਬੰਦਾ ਵੀ, ਹਮਲਾਵਰ ਵੀ ਉਸਦੇ ਪਿੱਛੇ ਉਤਰ ਜਾਂਦਾ ਹੈ, ਤਾਂ ਸਿੱਧਾ ਆਪਣੇ ਅ, ਡੱਬ ਦੇ ਵਿੱਚੋਂ ਪਿਸਤੌਲ ਕੱਢਦਾ ਹੈ, ਤਾਂ ਅ, ਫਾਇਰ ਮਾਰ ਦਿੰਦਾ ਹੈ ਉਸ ਬੰਦੇ ਦੇ, ਤਾਂ ਗੋਲੀ ਮਾਰ ਕੇ ਅ, ਰਫੂ ਚੱਕਰ ਹੋ ਜਾਂਦਾ ਹੈ, ਤਾਂ ਫਰਾਰ ਹੋ ਜਾਂਦਾ ਹੈ। ਮੌਕੇ ਦੀ ਇਹ ਸੀਸੀਟੀਵੀ ਸਾਹਮਣੇ ਆਈ ਹੈ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਬੱਸ ਰੁਕਦੀ ਹੈ ਇੱਥੇ ਅੱਡੇ ਦੇ ਕੋਲ ਚੌਂਕ ਦੇ ਵਿੱਚ।
ਤਾਂ ਜਿਵੇਂ ਹੀ ਇੱਕ ਬੰਦਾ ਉਤਰਦਾ ਹੈ ਤਾਂ ਉਸਦੇ ਮਗਰ ਅ, ਹਮਲਾਵਰ ਵੀ ਉਤਰ ਆਉਂਦਾ ਹੈ, ਆਪਣੇ ਡੱਬ ਦੇ ਵਿੱਚੋਂ ਪਿਸਤੌਲ ਕੱਢ ਕੇ ਸਿੱਧਾ ਉਸਦੇ ਫੈਰ ਮਾਰਦਾ ਹੈ, ਗੋਲੀ ਮਾਰ ਦਿੰਦਾ ਹੈ ਤਾਂ ਉੱਥੋਂ ਅ, ਫਰਾਰ ਹੋ ਜਾਂਦਾ ਹੈ। ਤਾਂ ਦੱਸ ਦਈਏ ਕਿ ਅ, ਜਲੰਧਰ ਦਾ ਇਹ ਮਾਮਲਾ ਹੈ। ਜਲੰਧਰ ਦੇ ਅ, ਵਡਾਲਾ ਚੌਕ ਦੇ ਨੇੜੇ ਇਹ ਵਾਰਦਾਤ ਹੋਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਇਹ ਦੋਵੇਂ ਅ, ਬੰਦੇ ਅ, ਬੱਸ ਦੇ ਵਿੱਚ ਸਵਾਰ ਸੀਗੇ। ਤਾਂ ਇਹਨਾਂ ਦੇ ਵਿਚਾਲੇ ਕੀ ਵਿਵਾਦ ਹੋਇਆ, ਇਸ ਦਾ ਤਾਂ ਅਜੇ ਖੁਲਾਸਾ ਨਹੀਂ ਹੋ ਸਕਿਆ ਹੈ। ਤੇ ਇਹ ਸੀਸੀਟੀਵੀ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਗੋਲੀ ਮਾਰਦਾ ਬੰਦਾ ਸਾਫ਼ ਦਿਖਾਈ ਦੇ ਰਿਹਾ ਹੈ। ਤਾਂ ਦਿਨ ਦਿਹਾੜੇ ਹੋਏ ਇਸ ਕਾਂਡ ਦੇ ਨਾਲ ਅ, ਇਲਾਕੇ ਦੇ ਲੋਕ ਦਹਿਸ਼ਤ ਦੇ ਵਿੱਚ ਨੇ, ਤਾਂ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ। ਫਿਲਹਾਲ ਅ, ਜ਼ਖਮੀ ਹੋਏ, ਗੋਲੀ ਲੱਗਣ ਨਾਲ ਜ਼ਖਮੀ ਹੋਏ ਵਿਅਕਤੀ ਨੂੰ ਅ, ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਪੁਲਿਸ ਵੱਲੋਂ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਇਹ ਸੀਸੀਟੀਵੀ ਸਾਹਮਣੇ ਆਈ ਹੈ, ਦੇਖ ਸਕਦੇ ਹੋ। ਇੱਕ ਵਾਰ ਤੁਹਾਨੂੰ ਫੇਰ ਪੂਰਾ ਸੀਸੀਟੀਵੀ ਦਿਖਾਉਂਦੇ ਹਾਂ ਕਿਸ ਤਰੀਕੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਇਹ ਉਹ ਸਰਦਾਰ ਖੜਾ ਹਾਂ,
ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ।
ਗੋਲੀ।
ਉਹ ਉਹ ਗੋਲੀ ਮਾਰੀ, ਆ ਦੌੜਿਆ ਬੰਦਾ।
ਅੱਗੇ ਮੋਟਰਸਾਈਕਲ ਵਾਲੇ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਹਾਂ,
ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ।
ਗੋਲੀ।
ਉਹ ਉਹ ਗੋਲੀ ਮਾਰੀ, ਆ ਦੌੜਿਆ ਬੰਦਾ।
ਅੱਗੇ ਮੋਟਰਸਾਈਕਲ ਵਾਲੇ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਹਾਂ,
ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ।
ਗੋਲੀ।
ਉਹ ਉਹ ਗੋਲੀ ਮਾਰੀ, ਆ ਦੌੜਿਆ ਬੰਦਾ।
ਅੱਗੇ ਮੋਟਰਸਾਈਕਲ ਵਾਲੇ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਹਾਂ,
ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ।
ਗੋਲੀ।
ਉਹ ਉਹ ਗੋਲੀ ਮਾਰੀ, ਆ ਦੌੜਿਆ ਬੰਦਾ।
ਅੱਗੇ ਮੋਟਰਸਾਈਕਲ ਵਾਲੇ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਹਾਂ,
ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ।
ਗੋਲੀ।
ਉਹ ਉਹ ਗੋਲੀ ਮਾਰੀ, ਆ ਦੌੜਿਆ ਬੰਦਾ।
ਅੱਗੇ ਮੋਟਰਸਾਈਕਲ ਵਾਲੇ ਖੜਾ ਆ।
ਇਹ ਪੈਦਲ ਹੀ ਚਲੇ ਗਏ।
ਹੁਣ ਦੇਖੀ, ਇਹ ਉਹ ਸਰਦਾਰ ਖੜਾ।
ਇਹ ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ।
ਪੰਜਾਬ ਦੇ ਵਿੱਚ ਵੱਡਾ ਕਾਂਡ ਹੋਇਆ ਹੈ, ਦਿਨ ਦਿਹਾੜੇ ਵੱਡਾ ਕਾਂਡ ਹੋਇਆ, ਇੱਕ ਬੰਦੇ ਨੂੰ ਗੋਲੀ ਮਾਰ ਦਿੱਤੀ ਗਈ, ਜਿਸ ਦੀ ਕਿ ਇਹ ਸੀਸੀਟੀਵੀ ਸਾਹਮਣੇ ਆਈ ਹੈ। ਬੱਸ ਦੇ ਵਿੱਚੋਂ ਬੰਦਾ ਉਤਰਦਾ ਹੈ ਤਾਂ ਮਗਰ ਹੀ ਉਸਦੇ ਹਮਲਾਵਰ ਹੁੰਦਾ ਹੈ, ਜੋ ਕਿ ਅ, ਸਿੱਧਾ ਫਾਇਰ ਕੱਢਦਾ ਹੈ ਉਸਦੇ, ਤਾਂ ਗੋਲੀ ਮਾਰ ਕੇ ਫਰਾਰ ਹੋ ਜਾਂਦਾ ਹੈ। ਤਾਂ ਇਹ ਸੀਸੀਟੀਵੀ ਸਾਹਮਣੇ ਆਈ ਹੈ, ਦੇਖ ਸਕਦੇ ਹੋ। ਅ, ਬੱਸ ਰੁਕੀ ਹੋਈ ਹੈ, ਪਹਿਲਾਂ ਇੱਕ ਅ, ਬੰਦਾ ਉਸਦੇ ਵਿੱਚੋਂ ਉਤਰਦਾ ਹੈ ਤਾਂ ਉਸਦੇ ਮਗਰ ਹੀ ਅ, ਦੂਸਰਾ ਬੰਦਾ ਵੀ ਉਤਰਦਾ ਹੈ, ਜੋ ਕਿ ਸਿੱਧਾ ਫਾਇਰ ਮਾਰ ਦਿੰਦਾ ਹੈ ਤਾਂ ਗੋਲੀ ਮਾਰ ਕੇ ਉੱਥੋਂ ਅ, ਫਰਾਰ ਹੋ ਜਾਂਦਾ ਹੈ। ਤਾਂ ਇਸ ਬੰਦੇ ਦੇ ਅ, ਢਿੱਡ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਸ ਦੀ ਸੀਸੀਟੀਵੀ ਸਾਹਮਣੇ ਆਈ ਹੈ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਅ, ਬੱਸ ਦੇ ਵਿੱਚ ਦੋਵੇਂ ਸਵਾਰ ਸੀਗੇ। ਪਹਿਲਾਂ ਜਦੋਂ ਇੱਕ ਬੰਦਾ ਉਤਰਦਾ ਹੈ, ਉਸ ਦੇ ਮਗਰ ਹੀ ਹਮਲਾਵਰ ਉਤਰਦਾ ਹੈ, ਤਾਂ ਜਿਵੇਂ ਹੀ ਅ, ਉਸ ਨੂੰ ਗੋਲੀ ਮਾਰ ਦਿੰਦਾ।